ਐਕਸਾਈਜ਼ ਵਿਭਾਗ ਨਾਲ ਸਾਂਝੇ ਤੌਰ ਤੇ ਕੀਤੀ ਗਈ ਕਾਰਵਾਈ ਵਿੱਚ ਵਡਾਲੀ ਆਲਾ ਸਿੰਘ ਪੁਲਿਸ ਸਟੇਸ਼ਨ ਨੇ ਇੱਕ ਕਾਰ ਵਿੱਚ ਦੇਸੀ ਸ਼ਰਾਬ ਦੀਆਂ 27 ਪੇਟੀਆਂ ਬਰਾਮਦ ਕੀਤੀਆਂ ਅਤੇ ਕਾਰ ਚਾਲਕ ਨੂੰ ਗ੍ਰਿਫਤਾਰ ਕੀਤਾ। ਉਸ ਦੀ ਪਹਿਚਾਣ ਸਤੀਸ਼ ਕੁਮਾਰ ਵਾਸੀ ਵਡਾਲੀ ਆਲਾ ਸਿੰਘ ਵਜੋਂ ਹੋਈ।
ਇਹ ਕੱਲ ਪੁਲਿਸ ਪਾਰਟੀ ਦੌਰਾਨੇ ਗਸ਼ਤ ਸਿਆਣੀਆਂ ਕੋਲ ਮੌਜੂਦ ਸੀ। ਉੱਥੇ ਮੁਖਬਰ ਖਾਸ ਨੇ ਦੱਸਿਆ ਕਿ ਸਤੀਸ਼ ਕੁਮਾਰ ਨਾਮ ਦਾ ਬੰਦਾ ਹੈ, ਸਤੀਸ਼ ਕੁਮਾਰ ਉਰਫ ਲਾਲ ਹੈ, ਵਡਾਲੀ ਦਾ ਰਹਿਣ ਵਾਲਾ ਹੈ। ਇਹ ਚੰਡੀਗੜ੍ਹ ਤੋਂ ਸਸਤੀ ਸ਼ਰਾਬ ਲਿਆ ਕੇ ਵਡਾਲੀ ਏਰੀਏ ਦੇ ਵਿੱਚ ਮਹਿੰਗੇ ਰੇਟ ਤੇ ਵੇਚਦਾ ਹੈ। ਤਾਂ ਅਸੀਂ ਖੇੜੇ ਦੇ ਕੋਲ ਨਾਕਾ ਲਾਇਆ ਹੋਇਆ ਸੀ, ਤਾਂ ਇਹਦੀ ਇੰਡੀਗੋ ਕਾਰ ਸੀ, ਇੰਡੀਗੋ ਕਾਰ, ਉਹਦੇ ਵਿੱਚੋਂ ਚੰਡੀਗੜ੍ਹ ਮਾਰਕੇ ਦੀਆਂ 27 ਪੇਟੀਆਂ ਸ਼ਰਾਬ ਬਰਾਮਦ ਹੋਈ ਤੇ ਉਹ ਬਰਾਮਦ ਹੋਣ ਤੇ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇੱਥੇ?
ਪਹਿਲਾਂ ਇੱਥੇ ਮਾਮਲਾ ਨਹੀਂ ਕੋਈ ਦਰਜ ਅਜੇ, ਉਹ ਅਸੀਂ ਉਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ। ਅਜੇ ਫਿਲਹਾਲ ਸਾਡੇ ਕੋਈ ਉਹਦੇ ਨੋਟਿਸ ਨਹੀਂ ਹੈਗਾ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਜੀ?
ਇਹ ਪਿਛਲੇ 6 ਮਹੀਨਿਆਂ ਤੋਂ ਦੱਸਦੇ ਨੇ ਕੰਮ ਕਰ ਰਹੇ ਆ।
ਇਹ ਕਿੱਥੇ ਕਿੱਥੇ ਸਪਲਾਈ ਕਰਦਾ ਸੀ?
ਇਹ ਵਡਾਲੀ ਏਰੀਆ ਦੇ ਵਿੱਚ ਹੀ ਸਾਧੂਗੜ੍ਹ, ਰੰਧਾਵਾ, ਖੇੜਾ, ਹੰਸਾਲੀ, ਵਡਾਲੀ, ਚੁੰਨੀ, ਇਸ ਏਰੀਏ 'ਚ ਸਪਲਾਈ ਕਰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।